ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਉਹ ਰਾਜਕੁਮਾਰ ਆ ਗਿਆ ਮੇਰਾ ਸੋਹਣਾ ਪੁੱਤ।
ਸਾਈਕਲ ਨਹੀਂ ਦਿੱਤੀ।
ਹਾਂ, ਸਾਈਕਲ ਹੀ ਦੇਣੀ ਹੈ ਮੇਰੇ ਸੋਹਣੇ ਪੁੱਤ ਨੂੰ ਵੀ, ਸਾਈਕਲ ਹੀ ਦੇਣੀ ਹੈ। ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫ਼ਤਿਹ। ਸੁਪਨਿਆਂ ਦੇ ਘਰ ਦੀ ਫੁਲਵਾੜੀ ਦੇ ਨਿੱਕੇ ਨਿੱਕੇ ਫੁੱਲ, ਇਹ ਸਾਡੇ ਸਾਰਿਆਂ ਤੋਂ ਛੋਟੇ ਬੱਚੇ ਆ ਜਿਹੜੇ ਸਾਡੇ ਛੋਟੇ ਸਕੂਲਾਂ ਦੇ ਵਿੱਚ ਪੜ੍ਹਦੇ ਨੇ। ਇਹਨਾਂ ਬੱਚਿਆਂ ਦੇ ਜੀਵਨ ਦੇ ਵਿੱਚ ਜਦੋਂ ਇਹਨਾਂ ਨੂੰ ਪੁੱਛੀਦਾ, ਪੁੱਤ ਕੀ ਬਣਨਾ, ਕੋਈ ਕਹਿੰਦਾ ਮੈਂ ਇੰਜੀਨੀਅਰ ਬਣਨਾ, ਕੋਈ ਕਹਿੰਦਾ ਮੈਂ ਡਾਕਟਰ ਬਣਨਾ, ਕੋਈ ਕਹਿੰਦਾ ਮੈਂ ਪੁਲਿਸ ਬਣਨਾ, ਕੋਈ ਕਹਿੰਦਾ ਮੈਂ ਫੌਜੀ ਬਣਨਾ। ਤੇ ਇਹਨਾਂ ਦੇ ਸੁਪਨੇ ਆ ਜਿਹੜੇ ਉਹ ਉਡਾਰੀਆਂ ਮਾਰ ਸਕਣ, ਅੰਬਰੀਂ ਉੱਡ ਸਕਣ ਇਹ ਬੱਚੇ। ਅਰਦਾਸ ਕਰਿਓ ਸਾਨੂੰ ਸੱਚੇ ਪਾਤਸ਼ਾਹ ਇੰਨੀ ਕੁ ਹਿੰਮਤ ਬਖਸ਼ਣ, ਅਸੀਂ ਇਹਨਾਂ ਦੇ ਮਾਂ-ਬਾਪ ਬਣ ਸਕੀਏ। ਸਾਡੇ ਪਰਿਵਾਰ ਦੇ ਵਿੱਚ ਸ਼ਾਮ ਦਾ ਟਾਈਮ ਆ। ਹਾਂ, ਆ ਜਾ, ਆ ਜਾ। ਗੁਰੂ ਕਾ ਲੰਗਰ ਛਕ ਕੇ, ਪ੍ਰਸ਼ਾਦਾ ਛਕ ਕੇ ਸਾਰੇ ਬਜ਼ੁਰਗ ਸੈਰ ਕਰੀ ਜਾਂਦੇ ਆ ਤੇ ਕੁਝ ਬੈਠੇ ਆਪਣੀਆਂ ਗੱਲਾਂ ਬਾਤਾਂ ਮਾਰੀ ਜਾਂਦੇ ਆ, ਕੋਈ ਦਵਾਈਆਂ ਦੀ ਸੇਵਾ ਹੋਈ ਜਾਂਦੀ ਹੈ, ਦਵਾਈਆਂ ਵੰਡੀਆਂ ਜਾ ਰਹੀਆਂ। ਤੇ ਉੱਥੇ ਹੀ ਸਾਡੇ ਸੁਪਨਿਆਂ ਦੇ ਘਰ ਦੇ ਵਿੱਚ ਇਹ ਨੰਨੇ ਮੁੰਨੇ ਬੱਚੇ ਸ਼ਾਮ ਦੇ ਟਾਈਮ ਜਦੋਂ ਇੱਥੇ ਖੇਡਦੇ ਆ, ਹੱਸਦੇ ਆ, ਚੀਕਾਂ ਮਾਰਦੇ ਆ, ਕਿਲਕਾਰੀਆਂ ਮਾਰਦੇ ਆ, ਤੇ ਇਹ ਮਾਹੌਲ ਆ ਜਿਹੜਾ ਇਸ ਘਰ ਦਾ ਵਿਆਹ ਵਰਗਾ। ਹਾਂ ਸਰਪੰਚ, ਕਿਵੇਂ ਆ? ਬੜਾ ਸੋਹਣਾ ਕੋਟ ਪਾਇਆ ਅੱਜ। ਚੜ੍ਹਾਈ ਆ ਸਰਪੰਚ ਦੀ ਬਈ। ਤੇ ਇਹ ਵਿਆਹ ਵਰਗਾ ਮਾਹੌਲ ਆ ਜਿਹੜਾ ਸਾਡੇ ਘਰ ਦੇ ਵਿੱਚ, ਜਿਵੇਂ ਸ਼ਾਮ ਨੂੰ ਨਾ ਕਿਸੇ ਦੇ ਘਰ ਜਦੋਂ ਵਿਆਹ ਹੁੰਦਾ ਸੀ, ਜਦੋਂ ਪੁਰਾਣੇ ਸਾਡੇ ਸਮੇਂ ਦੀਆਂ ਗੱਲਾਂ, ਐਸ ਕੁ ਵੇਲੇ ਮੰਜੇ ਬਿਸਤਰੇ ਇਕੱਠੇ ਕਰਦੇ ਫਿਰਦੇ ਹੁੰਦੇ ਸੀ ਪਿੰਡਾਂ ਦੇ ਵਿੱਚ, ਪਿੰਡ ਦੇ ਵਿੱਚ। ਤੇ ਸਿਆਹੀ ਦੇ ਨਾਲ ਉਹਨਾਂ ਦੇ ਪਾਵਿਆਂ ਦੇ ਉੱਤੇ ਲਿਖਣਾ ਨੰਬਰ, ਦਰੀ ਦੇ ਉੱਤੇ, ਰਜਾਈ ਦੇ ਉੱਤੇ ਲਿਖਣਾ, ਸਿਰਹਾਣੇ ਤੇ ਲਿਖਣਾ, ਘਰੋਂ ਘਰੀ ਜਾ ਕੇ ਹਾਕਾਂ ਮਾਰਨੀਆਂ ਵੀ ਮਾਮੀ ਬਿਸਤਰਾ ਕੱਢ ਦੇ, ਭਾਬੀ ਬਿਸਤਰਾ ਕੱਢ ਦੇ, ਭੈਣੇ ਬਿਸਤਰਾ ਕੱਢ ਦੇ। ਜਦੋਂ ਲਿਆਉਣੇ ਘਰੇ ਬਿਸਤਰੇ, ਜਿੱਥੇ ਵਿਆਹ ਹੁੰਦਾ ਜਿਨ੍ਹਾਂ ਦੇ ਘਰ 'ਚ, ਤੇ ਉੱਥੇ ਮੇਲ ਆਇਆ ਹੁੰਦਾ ਸੀ। ਐਦਾਂ ਹੀ ਚਹਿਲ ਪਹਿਲ ਹੁੰਦੀ ਸੀ ਜਿੱਦਾਂ ਸਾਡੇ ਘਰ ਦੇ ਵਿੱਚ ਆ। ਤੁਸੀਂ ਦੇਖੋ, ਉਸ ਘਰ ਦੇ ਵਿੱਚ ਪੰਜ ਸੱਤ ਉੱਧਰ ਤੁਰੇ ਫਿਰਦੇ ਹੁੰਦੇ ਸੀ, ਖੜ੍ਹੇ ਹੁੰਦੇ ਸੀ, ਪੰਜ ਸੱਤ ਉੱਥੇ ਖੜ੍ਹੇ ਹੁੰਦੇ ਸੀ, ਪੰਜ ਸੱਤ ਹਲਵਾਈ ਕੋਲੇ ਬੈਠੇ ਹੁੰਦੇ ਸੀ। ਸਾਡੇ ਸੁਪਨਿਆਂ ਦੇ ਘਰ ਵਿੱਚ ਵੀ ਹਰ ਟਾਈਮ, ਹਰ ਰੋਜ਼ ਇਦਾਂ ਦਾ ਮਾਹੌਲ ਹੁੰਦਾ। ਤੇ ਇੱਥੇ ਸਾਡੇ ਬਾਪੂ ਬਜ਼ੁਰਗ, ਸਾਡੇ ਬੱਚੇ ਹਰ ਦਿਨ ਖੁਸ਼ੀਆਂ ਤੇ ਖੇੜਿਆਂ ਦੇ ਨਾਲ, ਹਾਸੇ ਤੇ ਖੇਡਿਆਂ ਦੇ ਨਾਲ ਇਹ ਜੀਵਨ ਬਤੀਤ ਕਰਦੇ। ਇਹਦੇ ਪਿੱਛੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ, ਸਾਡੀ ਕਲਯੁਗੀਆਂ ਦੀ, ਪਾਪੀਆਂ ਦੀ। ਅਸੀਂ ਚੋਰ ਉਚੱਕੇ ਸੀਗੇ, ਮਹਾਰਾਜ ਨੇ ਸਾਨੂੰ ਚੰਗੇ ਪਾਸੇ ਲਾਤਾ। ਅਸੀਂ ਤਾਂ ਸੋਚਿਆ ਹੀ ਨਹੀਂ ਸੀ, ਅਸੀਂ ਤਾਂ ਢਾਬੇ ਦੇ ਉੱਤੇ ਵੀ ਇਹ ਸੋਚ ਕੇ ਗਏ ਸੀ ਵੀ ਢਾਬਾ ਚਲਾਉਣਾ, ਵੀ ਉਹ ਵੱਡਾ ਢਾਬਾ ਬਣਾਉਣਾ, ਉਹਨੂੰ ਉੱਥੋਂ ਪੈਸੇ ਕਮਾਉਣੇ ਆ। ਪਰ ਰੱਬ ਨੇ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਪਤਾ ਨਹੀਂ ਕਿਹੜੇ ਕਰਮਾਂ ਦਾ ਕੋਈ ਫਲ ਦਿੱਤਾ। ਢਾਬਾ ਅਸੀਂ ਤਾਂ ਦੱਬਣ ਦੀ ਨੀਅਤ ਨਾਲ ਗਏ ਸੀ, ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ ਸਾਡਾ ਜਿਹੜਾ ਜ਼ਮੀਨ ਦਾ ਇੱਕ ਟੁਕੜਾ ਸੀ ਜੱਦੀ ਪੁਸ਼ਤੀ, ਉਹ ਵੀ ਦਾਨ ਕਰਾਤਾ ਮਹਾਰਾਜ ਸੱਚੇ ਪਾਤਸ਼ਾਹ ਨੇ। ਅੱਜ ਉਸ ਘਰ ਦੇ ਵਿੱਚ supneya da ghar ਬਣਿਆ। ਉਸ ਘਰ ਦੇ ਵਿੱਚ 750 ਦੇ ਕਰੀਬ ਮੈਂਬਰ ਅਸੀਂ ਇੱਥੇ ਰਹਿੰਦੇ ਆ।
ਅਸੀਂ ਵੀ ਇਸ ਦੁਨੀਆ ਤੋਂ ਤੁਰ ਜਾਣਾ, ਕੋਈ ਕਿੱਲੇ ਨਹੀਂ ਗੱਡੇ ਕਿਸੇ ਦੇ, ਪਤਾ ਨਹੀਂ ਕਦੋਂ ਕਿੱਥੇ ਸਵਾਸਾਂ ਦੀ ਪੂੰਜੀ ਖਤਮ ਹੋ ਜਾਣੀ ਆ। ਪਰ ਇੱਥੇ ਸਦੀਆਂ ਤੱਕ ਸੇਵਾ ਹੁੰਦੀ ਰਹੂ, ਇਸ ਧਰਤੀ ਦੇ ਉੱਤੇ, ਇਸ ਘਰ ਦੇ ਵਿੱਚ ਲੋੜਵੰਦਾਂ ਦੀ ਮਦਦ ਹੁੰਦੀ ਰਹੂ। ਇਹ ਗੱਲ ਦੀ ਸਾਡੀ ਕੋਸ਼ਿਸ਼ ਹੈ ਇੱਕ ਛੋਟੀ ਜਿਹੀ ਵੀ ਅਸੀਂ ਆਪਣੀ ਡਿਊਟੀ ਇਸ ਤਰ੍ਹਾਂ ਨਿਭਾ ਰਹੇ ਹਾਂ। ਮਨ ਨੀਵਾਂ ਮਤ ਉੱਚਾ ਰੱਖਿਓ ਮਹਾਰਾਜ ਸੱਚੇ ਪਾਤਸ਼ਾਹ। ਬਹੁਤ ਸਾਰੀਆਂ ਸਮੱਸਿਆਵਾਂ ਆਉਂਦੀਆਂ, ਬਹੁਤ ਸਾਰੀਆਂ ਸਾਡੇ 'ਚ ਵੀ ਊਣਤਾਈਆਂ, ਸਾਡੇ 'ਚ ਵੀ ਕਮੀਆਂ, ਬਹੁਤ ਸਾਰੀਆਂ ਜ਼ਰੂਰਤਾਂ ਵੀ ਹੈ ਜਿੱਥੇ ਸਾਡੀ ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਸਾਨੂੰ, ਪਰ ਉਹ ਆਪਣੇ ਆਪ waheguru ਸਭ ਕੁਝ ਕਰਵਾਈ ਜਾਂਦੇ ਨੇ। ਸਾਡੀ ਬੇਨਤੀ ਹੈ ਸੰਗਤ ਨੂੰ, ਜਿੱਥੇ ਆਪਾਂ ਆਪਣੇ ਘਰ ਦੇ ਵਿੱਚ 5 ਜਾਂ 6 ਮੈਂਬਰਾਂ ਦਾ ਪਰਿਵਾਰ ਪਾਲਦੇ ਹਾਂ, ਜਿੱਥੇ ਆਪਾਂ ਘਰ ਦੇ ਵਿੱਚ ਜ਼ਮੀਨਾਂ ਜਾਇਦਾਦਾਂ ਦੁਕਾਨਾਂ ਹੁੰਦੀਆਂ, ਕਿਰਾਏ ਦੇ ਕੋਈ ਪ੍ਰਾਪਰਟੀ ਦੇ ਰੈਂਟ ਆਉਂਦੇ ਆ, ਕੋਈ ਕੁਛ ਆਉਂਦੇ ਆ, ਕਿਸੇ ਦੀਆਂ ਸਰਕਾਰੀ ਨੌਕਰੀਆਂ, ਚੰਗੀਆਂ ਤਨਖਾਹਾਂ ਵਾਂ, ਬੈਂਕ ਬੈਲੈਂਸ ਨੇ, ਤਾਂ ਜਾ ਕੇ ਅਸੀਂ ਇੱਕ ਘਰ ਚਲਾ ਪਾਉਂਦੇ ਹਾਂ, 5 ਮੈਂਬਰਾਂ ਦੀ ਪਰਵਰਿਸ਼ ਕਰ ਪਾਉਂਦੇ ਹਾਂ। ਸਾਡੇ ਕੋਲੇ 750 ਮੈਂਬਰ ਨੇ ਤੇ 750 ਦੇ 750 ਮੈਂਬਰ ਹੀ ਸਾਰੇ ਹੀ ਮਰੀਜ਼ ਨੇ, ਸਾਰੇ ਹੀ ਪੇਸ਼ੈਂਟ ਨੇ। ਤੇ ਅੱਜ ਇਦਾਂ ਦੇ ਸੁਪਨਿਆਂ ਦੇ ਘਰ ਵਿੱਚ ਤੁਹਾਡੇ ਸਾਥ ਦੀ ਵੀ ਬਹੁਤ ਜ਼ਿਆਦਾ ਵੱਡੀ ਲੋੜ ਆ ਜੀ। ਸਾਡੀ ਬੇਨਤੀ ਹੱਥ ਜੋੜ ਕੇ ਜੀ, ਸਾਥ ਦਿਓ, ਸਹਿਯੋਗ ਦਿਓ। ਹੁਣ ਗਰਮ ਕੱਪੜਿਆਂ ਦੀ ਲੋੜ ਆ। ਸਾਡੀ ਸੁਪਨਿਆਂ ਦੇ ਘਰ ਵਿੱਚ ਜ਼ਰੂਰਤ ਆ ਜਿੱਥੇ ਬਿਲਡਿੰਗ ਦੇ ਮਟੀਰੀਅਲ ਦੀ, ਸਾਰੇ ਕਾਹੇ ਦੀ, ਉੱਥੇ ਤੁਹਾਡਾ ਉਹ ਪਰਿਵਾਰ ਦਾ ਪਿਆਰ, ਜਿਵੇਂ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਜਿਹੜੀਆਂ ਤੁਹਾਡੇ ਪਰਿਵਾਰ ਦੀਆਂ ਜ਼ਰੂਰਤਾਂ ਹੁੰਦੀਆਂ, ਉਹੀ ਜ਼ਰੂਰਤਾਂ ਸਾਡੇ ਪਰਿਵਾਰ ਦੀਆਂ ਵਾ, ਉਹੀ ਕੰਮਕਾਜ ਆ ਜਿਹੜੇ ਸਾਡੇ ਪਰਿਵਾਰ ਦੇ ਆ। ਹੁਣ ਜਿਵੇਂ ਬਿੱਲ ਆਇਆ ਖੜਾ 16 ਲੱਖ ਰੁਪਏ ਦਾ ਬਿੱਲ ਦੇਣ ਵਾਲਾ ਬਿਜਲੀ ਦਾ, ਇਦਾਂ ਹੀ ਹੋਰ ਬਹੁਤ ਸਾਰੇ ਕੰਮ ਨੇ ਜਿਹੜੇ ਪੈਂਡਿੰਗ ਪਏ ਨੇ। ਡਾਕਟਰਾਂ ਦੀਆਂ, ਨਰਸਿੰਗ ਸਟਾਫ ਦੀਆਂ ਤਨਖਾਹਾਂ ਦੇਣ ਵਾਲੀਆਂ ਵਾ, ਜਿਹਦੇ ਵਿੱਚ ਸਾਨੂੰ ਮੰਨ ਲਓ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਵਾਰ। ਅਸੀਂ ਬੇਨਤੀ ਕਰਦੇ ਹਾਂ, ਜ਼ਰੂਰ ਸਾਥ ਦਿਓ। ਇਹ ਘਰ ਨੂੰ ਚੱਲਦਾ ਰੱਖਣ ਲਈ, ਇਸ ਘਰ ਦੀਆਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਤੁਹਾਡੇ ਸਹਿਯੋਗ ਦੀ ਲੋੜ ਆ। ਜਿਹੜੇ ਭੈਣ ਭਰਾ ਵੀਡੀਓ ਨੂੰ ਸ਼ੇਅਰ ਕਰ ਸਕਦੇ ਆ, ਉਹ ਸ਼ੇਅਰ ਕਰਿਓ। ਜਿਹੜੇ ਭੈਣ ਭਰਾ, ਇੱਕ ਸਾਡੀ ਹੋਰ ਬੇਨਤੀ ਆ, ਜਿਹੜੇ ਛੋਟੇ ਛੋਟੇ ਰੇਡੀਓ ਹੁੰਦੇ ਆ ਗੁਰਬਾਣੀ ਵਾਲੇ, ਅੱਗੇ ਵੀ ਸੰਗਤਾਂ ਨੇ ਭੇਜੇ ਸੀ 2 ਸਾਲ ਪਹਿਲਾਂ ਤੇ ਮੁੜ ਕੇ 2 ਸਾਲ ਸਾਡੇ ਵਧੀਆ ਲੰਘੇ ਸੀਗੇ। ਹੁਣ ਫੇਰ ਸਾਨੂੰ ਗੁਰਬਾਣੀ ਵਾਲੇ ਛੋਟੇ ਰੇਡੀਓ ਜਿਹੜੇ ਜਿਨ੍ਹਾਂ 'ਚ ਇੱਕ ਮੈਮਰੀ ਕਾਰਡ ਵੀ ਪੈ ਜਾਂਦਾ ਤੇ ਉਹਦੇ 'ਚ ਗੁਰਬਾਣੀ ਭਰੀ ਹੁੰਦੀ ਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਾਰਾ ਪਾਠ ਹੁੰਦਾ, ਸਾਰੇ ਤਰ੍ਹਾਂ ਦੀਆਂ ਬਾਣੀਆਂ ਹੁੰਦੀਆਂ, ਕੀਰਤਨ ਹੁੰਦਾ, ਢਾਡੀ ਜੱਥਿਆਂ ਦੇ ਉਹਦੇ ਵਿੱਚ ਵਾਰਾਂ ਹੁੰਦੀਆਂ, ਤੇ ਉਹ ਰੇਡੀਓ ਜ਼ਰੂਰ ਪਹੁੰਚਦੇ ਕਰਿਓ। ਉਹਨਾਂ ਰੇਡੀਓ ਦੀ ਲੋੜ ਆ ਜੀ ਸਾਨੂੰ ਬਹੁਤ ਜ਼ਿਆਦਾ, ਕਿਉਂਕਿ ਸਾਡੇ ਬਾਪੂ ਬਜ਼ੁਰਗ ਹੁਣ ਆਦੀ ਹੋਏ ਹੋਏ ਆ। ਬਹੁਤ ਸਾਰੇ ਮੈਂਬਰਾਂ ਦੀਆਂ ਜੇਬਾਂ ਦੇ ਵਿੱਚ ਰੇਡੀਓ ਹੁੰਦੇ ਆ, ਬੈਠੇ ਸੁਣੀ ਜਾਂਦੇ ਆ, ਆਪਦਾ ਮਨ ਲੱਗਿਆ ਰਹਿੰਦਾ ਕਿਤੇ ਨਾ ਕਿਤੇ। ਹੁਣ ਬਹੁਤ ਸਾਰੇ ਮੈਂਬਰਾਂ ਦੇ ਰੇਡੀਓ ਖਰਾਬ ਹੋ ਗਏ ਆ। ਹੈਂ, ਤੂੰ ਵੀ ਲੈਣਾ ਰੇਡੀਓ? ਇੱਕ ਇੱਕ ਕਹਿੰਦਾ ਇਹਨੇ ਵੀ ਲੈਣਾ ਜੀ ਰੇਡੀਓ, ਸਾਡੇ ਰਾਜਕੁਮਾਰ ਨੇ ਵੀ। ਤੇ ਬਸ ਕੋਸ਼ਿਸ਼ ਕਰਿਓ, ਜੇ ਕੋਈ ਭੈਣ ਭਰਾ ਰੇਡੀਓ ਪਹੁੰਚਦੇ ਕਰ ਸਕਦਾ ਤਾਂ ਰੇਡੀਓ ਜ਼ਰੂਰ ਦੇ ਕੇ ਜਾਇਓ। ਤੇ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ। ਫੋਨ ਕਰਕੇ ਪੁੱਛ ਸਕਦੇ ਹੋ ਤੁਸੀਂ ਸਾਡੀਆਂ ਜ਼ਰੂਰਤਾਂ ਕੀ ਆ, ਤੇ ਉਹ ਜ਼ਰੂਰਤਾਂ ਨੂੰ ਤੁਸੀਂ ਪੂਰਾ ਵੀ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।